ਜਾਤਰ ਬਾਜ਼ਾਰੀ ਲੈ ਕੇ ਆਉਂਦੇ ਆ ਤੇ ਹੁੰਦੇ ਉਹ ਪਲਾਸਟਿਕ ਦੇ ਭਾਂਡਿਆਂ ਦੇ ਵਿੱਚ ਉਹ ਪਲਾਸਟਿਕ ਦੇ ਡੱਬੇ ਜੇ ਬਣੇ ਹੁੰਦੇ ਪਹਿਲਾਂ ਕਿਹਾ ਨਾ ਵੀ ਦੇਖੋ ਕੈਮੀਕਲ ਰਿਐਕਸ਼ਨ ਜਿੰਨੇ ਤੁਹਾਡੇ ਕੋਈ ਸਿਆਣੇ ਹੈਗੇ ਨੇ ਪਿੱਛੇ ਜੇ ਇੱਕ ਤੁਸੀਂ ਗੂਗਲ ਤੇ ਕੱਢ ਸਕਦੇ ਹੋ ਬਸ ਲਹਾਰਾਨੀ ਜਾਣਕਾਰੀ ਜਿਹੜੇ ਅੰਕੜੇ ਆਏ ਨੇ ਬਹੁਤ ਖਤਰਨਾਕ ਮੇ ਬਨੁਖੀ ਬਲੱਡ ਤੇ ਸਰੀਰ ਦੇ ਅੰਦਰ ਜਿਹੜੀ ਮਾਈਕਰੋ ਪਲਾਸਟਿਕ ਦੀ ਮਾਤਰਾ ਕਿਤੇ ਕਈ ਗੁਣਾ ਵੱਧ ਚੁੱਕੀ ਹੈ ਲਿਵਰ ਤੋਂ ਬਹੁਤ ਜ਼ਿਆਦਾ ਕੇ ਜਾ ਚੁੱਕੀ ਹੈ ਇਹ ਸਾਡੀਆਂ ਬਿਮਾਰੀਆਂ ਦੇ ਮੁੱਖ ਕਾਰਨ ਨੇ ਮੁੱਖ ਕਾਰਨ ਮਾਈਕਰੋ ਪਲਾਸਟਿਕ ਹੂੰ ਮਾਈਕਰੋ ਹੈ ਜਦੋਂ ਇਹ ਵਿੱਚ ਪਾਤਾ ਪਲਾਸਟਿਕ ਦਾ ਵਿੱਚੋਂ ਕੱਢ ਲਿਆ ਉਹ ਜਗਾ ਭਰ ਤਾਂ ਹੈ ਪੜਨਾ ਉਹਦੇ ਤੇ ਮਾਈਕਰੋਨਾ ਚੀ ਪਲਾਸਟਿਕ ਜਿਹੜੀ ਕੁਲਦੀ ਆ ਦੇ ਵਿੱਚ ਹੂੰ ਜਿਹੜੀ ਉਹਦੇ ਵਿੱਚ ਕੁਲ ਜਾਂਦੀ ਹੈ ਤੇ ਉਹ ਅੱਗੇ ਸਾਡੇ ਖਾਣੇ ਚ ਆ ਕੇ ਖਾਣੇ ਤੋਂ ਸਰੀਰ ਤੇ ਆ ਕੇ ਸਰੀਰ ਚ ਨਕਸਰਦੀ ਇਸ ਕਰਕੇ ਪਲਾਸਟਿਕ ਦਾ ਪੜਨਾ ਕਦੇ ਵੀ ਕੁਛ ਖਾਣ ਪੀਣ ਵਾਲੀਆਂ ਚੀਜ਼ਾਂ ਵਾਸਤੇ ਛੁੱਟੇ ਬਲੇ ਲੋਕੀ ਪਲਾਸਟਿਕ ਦੀਆਂ ਪਲੇਟਾਂ ਵਰਤਦੇ ਆ ਹੋ ਗਏ ਪਰ ਗੱਲ ਕੁਝ ਵੀ ਹੋਵੇ ਮੇਰਾ ਮੁੱਦਾ ਸਮਝਾਉਣ ਤੱਕ ਤੇ ਵੀ ਬਲਣ ਦੇ ਵਿੱਚ ਮਾਈਕਰੋ ਪਲਾਸਟਿਕ ਦੀ ਮਾਤਰਾ ਬਹੁਤ ਵਧ ਰਹੀ ਹੈ ਬਹੁਤ ਨੁਕਸਾਨਦੇਹ ਨਹੀਂ ਇਹ ਨਾ ਤਾਂ ਕਰੇਗਾ ਸਹੀ ਜਿਹੜੇ ਭਾਂਡੇ ਦੇ ਕੰਚੇਗਾ ਚੀਨੀ ਮਿੱਟੀ ਹੈਗੀ ਇਹਨਾਂ ਨਾਲ ਤਾਂ ਰਿਐਕਸ਼ਨ ਹੁੰਦੀ ਹੀ ਨਹੀਂ ਨਾ ਤਾਂ ਨਿੱਲ ਨੇ ਉਦੋਂ ਵਧੀਆ ਫਿਰ ਲੋਹਈ ਹੈ ਲੋਹੇ ਸਟੇਨਲੈਸ ਸਟੇਲਰ ਸटील ਹਾਂ ਉਹਦੇ ਵੀ ਕੋਈ ਜਿਹੜਾ ਪਾਟੀਕਲ ਆਉਂਦਾ ਇਹ ਐਮ ਐਸ ਬੀ ਆਜੂ ਤਾਂ ਵੀ ਸਾਡਾ ਕੋਈ ਬਲੱਡ ਦੇ ਵਿੱਚ ਉਹ ਆਇਰਨ ਦੀ ਮਾਤਰਾ ਵਧਾਈ ਸਕਦਾ ਘਟਾਉਂਦਾ ਘਟਾਉਂਦਾ ਨਹੀਂ ਖਰਾਬ ਨਹੀਂ ਹੂੰ ਐਲੂਮੀਨੀਅਮ ਦੇ ਭਾਂਡੇ ਵੀ ਬੜੇ ਪਿੱਛੇ ਐਲੂਮੀਨੀਅਮ ਦਾ ਵੀ ਨੁਕਸਾਨਦੇ ਆ ਨੁਕਸਾਨਦੇ ਇਹ ਨਕਸਾਨ ਇਹ ਨਹੀਂਣ ਕੇ ਫਿਰ ਜਿਹਦਾ ਹਾਲ ਚੱਲੇ ਇਹ ਭਰਾਵਾ ਇਹ ਬੜਾ ਵੱਡਾ ਚੈਪਟਰ ਹੈ ਇਹ ਤਾਂ 5-7 ਦਿਨ ਵੀ ਕਥਾ ਕਰ ਲੱਗ ਰਹੀ ਇਹ ਨਾ ਮੁਕਣਾ ਨਹੀਂ ਹੋਣਾ ਫਰਾਂ ਤੋਂ ਚੰਗੀ ਗੱਲ ਹੈ ਵੀ ਜੇ ਤੁਸੀਂ ਇਹ ਚੀਜ਼ਾਂ ਦੀ ਬੁਢਲੀ ਜੀ ਜਾਣਕਾਰੀ ਰੱਖ ਲੋ ਤਾਂ ਤੁਹਾਡੇ ਵਾਸਤੇ ਫਾਇਦੇਮੰਦ ਹੋ ਸਕਦੀ ਹੈ ਮੈਂ ਨਹੀਂ ਕਹ ਰਿਹਾ ਵੀ ਅੱਜ ਸਾਰਾ ਕੁਝ ਬੰਦ ਕਰ ਦੋ ਪਰ ਤੁਸੀਂ ਉਹ ਘਟਾ ਸਕਦੇ ਹੋ ਕੰਟਰੋਲ ਕਰ ਸਕਦੇ ਹੋ ਮੈਂ ਬਹੁਤ ਜਗ੍ਹਾ ਤੇ ਜਾਨਾ ਜਿੱਥੇ ਲੋਕ ਇੰਟਰੋਡਕਸ਼ਨ ਦਿੰਦੇ ਨੇ ਵੀ ਆਹ ਸਾਡੇ ਘਰੇ ਲੜਾਈ ਪੈ ਗਈ ਸੀ ਇਸ ਪਿੱਛੇ ਇਹਨਾਂ ਨੇ ਕਹਿੰਦੇ ਵੀ ਫਰਜ ਦੀ ਵਰਤੋਂ ਗਲਤ ਹੈ ਅਸੀਂ ਬੰਦ ਕਰ ਲਈ ਨਹੀਂ ਕਹਿੰਦੇ ਅਸੀਂ ਕਹਿੰਦੇ ਉਹ ਨੂੰ ਸਹੀ ਵਰਤੋ ਤੁਸੀਂ ਉਦੋਂ ਨਹੀਂ ਦੇਖਿਆ ਹੋਣਾ 185 ਲੀਟਰ ਫ੍ਰਿਜ ਸਟੈਂਡਰਡ ਹੁੰਦਾ ਸੀਗਾ ਹੁਣ ਦੇ ਵਾਸਤੇ ਫ੍ਰਿਜ ਦਾ ਨਾ 185 ਲੀਟਰ ਹੁੰਦੀ ਹੈ ਹਮ 185 ਲੀਟਰ ਦਾ ਫ੍ਰਿਜ ਘੱਟੋ ਘੱਟ ਲਾਗਲੇ 5-6 ਘਰਾਂ ਵਾਸਤੇ ਕਾਫੀ ਹੁੰਦਾ ਸੀ ਹਮ ਉਸ ਹਾਲੇ ਕਿਸੇ ਦੇ ਕੋਸਟਰ ਤਾਂ ਤੇ ਥੋੜਾ ਵੱਡਾ ਕੋਸ਼ਾ ਰੱਖਤਾ ਜਣੇ ਕਿ ਕੁੱਲ ਮਿਲਾ ਕੇ ਇੱਕ ਫ੍ਰਿਜ 160 ਲੀਟਰ ਦਾ 185 ਕਿੰਨੇ ਪਰਿਵਾਰਾਂ ਵਾਸਤੇ ਹੁੰਦਾ ਸੀ ਅੱਜ ਇੱਕ ਘਰ ਦੇ ਵਿੱਚ ਲੋੜਾ ਹੁੰਦਾ ਯਾਰ ਉਹ ਦੇਖਿਆ ਨਾ ਵੀ 700 ਲੀਟਰ 1000 ਲੀਟਰ ਦਾ ਫ੍ਰਿਜ ਜੀ ਕਿੰਨੇ ਨੇ ਤਿੰਨ ਅੱਛਾ ਹੂੰ ਅਸੀਂ ਆਪਦੀ ਮਾੜੀ ਸਿਹਤ ਤੇ ਮਾੜੀ ਕਿਸਮਤ ਨੂੰ ਆਵਾਜ਼ਾਂ ਮਾਰ ਰਹੇ ਹੋ ਵੱਡੇ ਵੱਡੇ ਫ੍ਰਿਜ ਯਾਰ ਹੁਣ ਕੱਲੇ ਬੈਡਰੂਮ ਤੇ ਰੱਖਣ ਵਾਲੇ ਥੋੜੀ ਹੁੰਦੇ ਨੇ ਜਨ ਰੈਂਗ ਰੂਮ ਤੇ ਯਾਰ ਰਸੋਈ 'ਚ ਇਹਨਾਂ ਨੇ ਹੋਟਲਾਂ ਵਾਸਤੇ ਲਿਆ ਉੱਥੇ ਲੋਡ ਪੈਂਦੀ ਹੈ ਬਹੁਤ ਵੱਡੀ ਮਾਤਰਾ 'ਚ ਸਮਾਨ ਆਉਂਦਾ ਹੈ ਸਮਾਨ ਆਉਂਦਾ ਉੱਥੇ ਕਾਊਂਟਰਡ ਦੇ ਹੁੰਦਾ ਬਚਦਾ ਵੀ ਹੈ ਉਹਨਾਂ ਦਾ ਸਮਾਨ ਨੂੰ ਸੰਭਾਲਣਾ ਮਜਬੂਰੀ ਹੈ ਤੇ ਗੱਲ ਸਮਝ ਆਉਂਦੀ ਹੈ। ਹੂੰ। ਇੱਥੇ ਦੋ ਜੀਆਂ ਤੇ ਉੱਥੇ ਤਾਂ ਸੰਦੇ ਤੋਂ ਬਾਹਰ ਦੇਗਾ ਸਮਦੇ ਤੋਂ ਬਾਹਰ। ਇੱਥੇ ਲੋੜ ਨਹੀਂ। ਇਸ ਕਰਕੇ ਬੇਨਤੀ ਹੈ ਵੀ ਇਹਨਾਂ ਦੀ ਜਿਹੜੀ ਵਰਤੋਂ ਹੈ ਉਹ ਠੀਕ ਕੀਤੀ। ਅ ਮਾਈਕ੍ਰੋਵੇਵ ਦੀ ਗੱਲ ਕੀਤੀ ਸੀ। ਹਾਂਜੀ। ਮਾਈਕ੍ਰੋਵੇਵ ਸੇਫ ਜਾਂ ਹਾਰਮਫੁਲ। ਦੇਖੋ ਦੁਨੀਆ ਦੇ ਉੱਤੇ 100% ਕੋਈ ਸੇਫ ਨਹੀਂ, 100% ਹਾਰਮਫੁਲ ਵੀ ਨਹੀਂ। ਮਾਈਕ੍ਰੋਵੇਵ ਹਲੇ ਹਾਰਮਫੁੱਲ ਨਹੀਂ ਗਨੇ ਜਾ ਰਹੇ ਹਾਂ ਮੈਂ ਪਹਿਲਾਂ ਕੁਝ ਜਾਣਕਾਰੀ ਪੜ੍ਹੀ ਸੀ ਵੀ ਹਾਰਮਫੁੱਲ ਹੈ ਜਪਾਨ ਨੇ ਵੈਨ ਕੀਤਾ ਹੈ ਮੇਰਾ ਮੀਡੀਆ ਚ ਗਲਤ ਹੋਈ ਹੈ ਹਮ ਪਰੰਤੂ ਕੁਝ ਮਿੱਤਰਾਂ ਨੇ ਮੈਨੂੰ ਕਮੈਂਟਾਂ ਚ ਕਿਹਾ ਵੀ ਨਹੀਂ ਤੁਹਾਡੀ ਜਾਣਕਾਰੀ ਗਲਤ ਹੈ ਮੈਂ ਵੀ ਕੋਈ ਰੱਬ ਨਹੀਂ ਭਰਾਵਾ ਮੈਂ ਵੀ ਇੱਥੇ ਪੜ੍ਹਦਾ ਲਿਖਦਾ ਫਿਰ ਮੈਂ ਉਹਨੂੰ ਬਕਾਇਦਾ ਸਰਚ ਕੀਤਾ ਤਾਂ ਪਤਾ ਲੱਗਾ ਵੀ ਉਹ ਜਾਣਕਾਰੀ ਫੇਕ ਸੀ ਹਮ ਹਲੇ ਐਸਾ ਕੁਝ ਨਹੀਂ ਹੈ ਹਲੇ ਸੇਫ ਹੈ ਕਿਉਂਕਿ ਮਾਈਕ੍ਰੋਵੇਵ ਕੀ ਹੈ ਵੀ ਇਹ ਤਾਂ ਪਾਣੀ ਦੇ ਜਿਹੜੇ ਕਣ ਨੇ ਉਹਨਾਂ ਨੂੰ ਬ੍ਰੇਕ ਕਰਦਾ ਹੈ ਮਾਈਕ੍ਰੋਵੇਵ ਸ ਨਾਲ ਹੂੰ ਉਹ ਬ੍ਰੇਕ ਹੁੰਦੇ ਨੇ ਤਾਂ ਜਿਹੜਾ ਪਾਣੀ ਆ ਵਾਲਾ ਮਾਰਦਾ ਹੂੰ ਗਰਮ ਹੁੰਦੇ ਨੇ ਗਰਮ ਹੁੰਦੇ ਗਰਮ ਹੀ ਨਾਲੇ ਸਦਾ ਹੋ ਜਾਣ ਪਾ ਸਕਦਾ ਭਾਡੇ ਪਰ ਉਹੀ ਗੱਲ ਆਉਂਦੀ ਐ ਘੁੰਮ ਫਰਾ ਕੇ ਭਾਡੇ ਸਹੀ ਵਰਤੋ ਭਾਡੇ ਸਹੀ ਹੂੰ ਬਿਲਕੁਲ ਇੱਕ ਮੈਂ ਸ਼ੁਰੂਆਤ ਚ ਗੱਲ ਕਹੀ ਸੀ ਜਿਵੇਂ ਸਰਕਾਰ ਨੇ ਐਲਾਨ ਵੀ ਕੀਤਾ ਆ ਚਲੋ 300 ਯੂਨਿਟ ਬੜਿਆਂ ਨੂੰ ਫ੍ਰੀ ਮਿਲ ਵੀ ਰਹੇ ਨੇ ਉਹ ਸਰਦੀਆਂ ਦੇ ਵਿੱਚ ਤਾਂ ਜ਼ਿਆਦਾਤਰ ਲੋਕ ਜਿਹੜੇ ਆ ਉਹਨਾਂ ਨੂੰ ਫ੍ਰੀ ਮਿਲਦੇ ਨੇ ਕਈਆਂ ਦੇ ਬਿਜਲੀ ਦੇ ਬਿੱਲ ਵੀ ਜ਼ੀਰੋ ਆਂਦੇ ਨੇ ਕੀ ਗਰਮੀਆਂ ਦੇ ਵਿੱਚ ਜ਼ੀਰੋ ਆ ਸਕਦਾ ਹੈ ਬਿਲ ਏਸੀ ਚਲਾ ਕੇ ਫ੍ਰਿਜ ਚਲਾ ਕੇ ਲੋੜ ਮੁਤਾਬਕ ਚਲਾ ਲਓ ਹੁਣ ਸਾਡੇ ਹੋਸਟਲ ਨੇ ਹਮ ਲੜਕਿਆਂ ਦਾ ਹੋਸਟਲ ਹੈ ਸਾਡਾ ਕੁੜੀਆਂ ਦਾ ਹੋਸਟਲ ਹੈ ਦੋਏ ਅਲੱਗ-ਅਲੱਗ ਨੇ ਦੋ ਜਗ੍ਹਾ ਤੇ ਏਸੀ ਲੱਗੇ ਨੇ ਹਮ ਹਮ ਸਾਡੇ ਉਹ ਆਟੋਮੈਟਿਕ ਸਿਸਟਮ ਲੱਗਾ ਹੈ ਹਮ ਪਹਿਲੀ ਗੱਲ ਟੈਂਪਰੇਚਰ ਫੈਕਟਰੀ ਵਲੋਂ ਸੈੱਟ ਹੁੰਦਾ ਹੈ 29 30 ਜੋ ਵੀ ਹੈ ਹਮ ਦੂਜੇ ਨੰਬਰ ਤੇ ਉਹਨਾਂ ਦਾ ਟਾਈਮਿੰਗ ਸੈੱਟ ਹੈ ਉਹਨਾਂ ਨੂੰ ਵੀ ਲਈ ਜਾਣੀ ਹੈ ਰਾਤ ਨੂੰ 9 ਵਜੇ ਹੈ 9 ਵਜੇ ਸਟਾਰਟ ਹੁੰਦਾ ਤੜਕੇ 5 ਵਜੇ ਤੱਕ ਬੰਦ ਹੋ ਜਾਂਦਾ ਹੂੰ ਤਕਰੀਬਨ ਜਿਹੜੀ ਐਵਰੇਜ ਹੈ ਸਾਡੀ 5 ਕਿਲੋਨਟਾਂ ਦੀ ਐਵਰੇਜ ਆਉਂਦੀ ਹੈ ਰਾਤ ਦੀ ਜੇ ਉਹ 9 ਤੋਂ ਲੈ ਕੇ ਥੋੜਾ ਫਲਾ ਹੋ ਜਾਵੇ ਸਵੇਰ ਦੇ 5 ਵਜੇ ਤੱਕ ਚੱਲਿਆ ਹੂੰ ਬਾਹਰ ਟੈਂਪਰੇਚਰ ਨਾਰਮਲ ਹੈ ਹਾਂ ਜਿਹੜੇ ਦਿਨਾਂ ਦੇ ਵਿੱਚ ਲੋ ਚੱਲੀ ਸੀ ਜਾਂ ਗਰਮੀ ਬਹੁਤ ਸੀ ਉਦੋਂ ਰਾਤ ਨੂੰ 8 8 9-9 ਯੂਨਟਾਂ ਤੇ ਵੀ ਐ ਸੀ ਗੇ ਗੇ ਉਹ ਸਾਡੇ ਹੱਥ ਵਾਸ ਹੈ ਨਹੀਂ ਪਰ ਟਾਈਮਿੰਗ ਅਸੀਂ ਕੰਟਰੋਲ ਕਰ ਰੱਖੀ ਹੈ ਸਲੀਪ ਮੋਡ ਵਰਤ ਲਓ ਹਮ ਏਸੀ ਤੋਂ ਉਹਨਾਂ ਦਾ ਪਰਪਸ ਇਹ ਹੈ ਕਿ ਹੌਲੀ ਹੌਲੀ ਉਹ ਟੈਂਪਰੇਚਰ ਨੂੰ ਉੱਤੇ ਚੱਕਣਾ ਸ਼ੁਰੂ ਕਰਨਾ ਹੈ ਹਾਂ ਉਹਦਾ ਲੈਵਲ ਉੱਚਾ ਹੋਣਾ ਸ਼ੁਰੂ ਹੋ ਜਾਵੇ ਹਮ ਉਹ ਬੈਠਣਾ ਹੈ ਤੁਸੀਂ ਸਲੀਪ ਮੋਡ ਦੀ ਗੱਲ ਕੀਤੀ ਅੱਜ ਕੱਲ੍ਹ ਏਸੀਸ ਦੇ ਵਿੱਚ ਟਰਬੋ ਮੋਡ ਆ ਗਿਆ ਹੈ ਲੋਕੀ ਸਲੀਪ ਮੋਡ ਤਾਂ ਬਹੁਤ ਘੱਟ ਯੂਜ਼ ਕਰਦੇ ਐ ਟਰਬੋ ਹਰ ਕੋਈ ਯੂਜ਼ ਕਰ ਲੈਂਦਾ ਅਬ ਬੇਸਬਰ ਐ ਨਾ ਪੰਗਾ ਤਾਂ ਬੇਸਬਰੀ ਦੀ ਐ ਆਇਆ ਹੁੰਦਾ ਵੀ ਹੁਣ ਇਹੇ ਚੱਲ ਕੇ ਨਾ ਬਰਫ ਵਾਲਾ ਕਾਰਖਾਨਾ ਬਣਾ ਦੇ ਬਣਾ ਦੇ ਅਸੀਂ ਨੁਕਸਾਨ ਵੀ ਤਾਂ ਸਾਡੇ ਕਰੋ ਹਮ ਹਸਪਤਾਲਾਂ ਤੇ ਵਾਰੀ ਹੀ ਪੈਂਦੀ ਕਿਸੇ ਟਾਈਮ ਤੇ ਲੱਗਦਾ ਹੁੰਦਾ ਤੇ ਵੀ ਦੋ ਤਿੰਨ ਹਸਪਤਾਲ ਤੇ ਲੁਢਾਣੇ ਦੇ ਸੀਐਮਸੀਸੀ ਉਦੋਂ ਬਾਅਦ ਡੀਐਮਸੀ ਡੀਐਮਸੀ ਤੀਹਾ ਹਸਪਤਾਲ ਨੇ ਤੇ ਹੁੰਦਾ ਮੈਨੂੰ ਇਹਨਾਂ ਦਾ ਹਰ ਹਸਾ ਉਹਦੇ ਉੱਤੇ ਹਸਪਤਾਲ ਹੈ ਹਸਪਤਾਲ ਅਸੀਂ ਆਪਦੀ ਜਿਹੜੀ ਜੀਵਨ ਸ਼ੈਲੀ ਹੈ ਉਹੀ ਇੰਨੀ ਖਰਾਬ ਕਰ ਲਈ ਜੀ ਦੀ ਵਜ੍ਹਾ ਕਰਕੇ ਇਹ ਪਾਉਣ ਆਈ ਜਾਂਦੇ ਹਾਂ ਹਾਂ ਅ ਚਲੋ ਮੈਂ ਉਸ ਨੂੰ ਕੰਟੀਨਿਊ ਵੀ ਹੁਣ 300 ਯੂਨਿਟ ਬੰਦਾ ਕੱਢ ਸਕਦਾ ਮਤਲਬ ਏਸੀ ਫਰੇਜ ਕਰ ਸਕਦਾ ਜੀ ਮੈਨੇਜ ਕਰ ਲੇ ਨਾਲੇ 300 ਯੂਨਿਟ ਫਰੀ ਫਰੂ ਵਾਲੇ ਪੰਗੇ ਚ ਨਾ ਪੋ ਭਰਾ ਵੋ ਬੜਾ ਲੰਮਾ ਟਾਈਮ ਗੇਮ ਨਹੀਂ ਜਾਂਦੀ ਇਹ ਲੰਮਾ ਟਾਈਮ ਨਹੀਂ ਚੱਲਿਆ ਕਰਦੇ ਇਹ ਚੀਜ਼ਾਂ ਇਹ ਹਾਂ ਆਤਨਾ ਪਾਓ ਫਰੀ ਵਾਲੀ ਆ ਤੁਸੀਂ ਬਚਤ ਦੀ ਆਤ ਪਾਓ ਫਰੀ ਹੋਵੇ ਨਾ ਹੋਵੇ ਘਟ ਵਰਤਣੀ ਦਾ ਵਰਤਣੀ ਹਮ ਮਤਲਬ ਬੰਦੇ ਨੂੰ ਹਾਂ ਬਚਤ ਦੀ ਆਤ ਪਾਓ ਬਚਤ ਦੀ ਆਤ ਸੰਭਲ ਸੰਭਾਲਣ ਦੀ ਆਤ ਪਾਓ ਬਿਲਕੁਲ ਇੱਕ ਹਰ ਸਾਲ ਨਾ ਜਦੋਂ ਗਰਮੀ ਆਉਂਦੀ ਹੈ ਪੂਰੀ ਕਿਉਂਕਿ ਹੁਣ ਵੀ ਜੇ ਮੌਸਮ ਦੇਖਿਆ ਜਾਵੇ ਜ਼ਰੂਰ ਬਰਸਾਤਾ ਹੋ ਰਹੀਆਂ ਪਰ ਦੁਪਹਿਰੇ ਜਿਹੜੀ ਹੈ ਪੂਰੀ ਗਰਮੀ ਹੋ ਜਾਂਦੀ ਹੈ ਖੜੀ ਖੜੀ ਗੱਡੀਆਂ ਦੇ ਵਿੱਚ ਅੱਗ ਲੱਗ ਜਾਂਦੀ ਹੈ ਇਹਹੀ ਪ੍ਰੋਬਲਮ ਹਨ ਹੈ ਨਾ ਅਸੀਂ ਕਹਾਂ ਵੀ ਅੰਦਰ ਤਾਂ ਸ਼ਿਮਲਾ ਬੀਤਦਾ ਹੋਵੇ ਇੰਜਣ ਖੜਾ ਧੁੱਪੇ ਅਸੀਂ ਵੀ ਧੱਕਾ ਕਿੱਥੇ ਦੀ ਕਰ ਰਹੇ ਹਾਂ ਤਾਂ ਇਹ ਅੱਗੇ ਲੱਕੂ ਵੀਰ ਕਿੱਧਰ ਜਾਓ ਹੂੰ ਵੈਰਿੰਗਰ ਮੁਰਿਆ ਇੰਜਣ ਦੀ ਸਾਰੀ ਹਵਾ ਗਰਮ ਅੰਦਰ ਆ ਰਹੀ ਹੈ ਇੰਜਣ ਨੂੰ ਹੀ ਤੱਤੀ ਹਵਾ ਲੱਗ ਰਹੀ ਹੈ ਰੇਡੀਏਟਰ ਦੀ ਤਾਂ ਉਹਨੂੰ ਲਗਣੀ ਲਗਣੀ ਸੀ ਹੂੰ ਚਲੋ ਉਹਦੇ ਗਰਮੀ ਪੈਦਾ ਕੀਤੀ ਜਿਹੜਾ ਏਸੀ ਦੇ ਕੰਡੈਂਸਰ ਦੀ ਅੱਗ ਮਚਾਉਂਦੀ ਗਰਮੀ ਹੈ ਉਹ ਵੀ ਉਹਨੂੰ ਹਵਾ ਲੱਗ ਰਹੀ ਹੈ ਹੂੰ ਉਹ ਤੋਂ ਕੀ ਬੁਰਾ ਹੋ ਗਿਆ ਹੂੰ ਜਦੋਂ ਤੁਸੀਂ ਕਿਸੇ ਨੂੰ ਮਸ਼ੀਨ ਨੂੰ ਬੇਸਿਰ ਪਰੇ ਤਰੀਕੇ ਨਾਲ ਚਲਾਉਂਗੇ ਤਾਂ ਰਿਜ਼ਲਟ ਇਹੀ ਹੋਗਾ ਵਾਇਰਿੰਗ ਲੋਡ ਤੋਂ ਵੱਧ ਗਰਮ ਹੋਊਗਾ ਫਿਰ ਇਹ ਪਊ ਨਾ ਉਹਦਾ ਤਾਂ ਪੈਂਦੀ ਨਹੀਂ ਹਮ ਪਰ ਕਈ ਵਾਰੀ ਪਾਰਕਿੰਗ 'ਚ ਖੜੀਆਂ ਗੱਡੀਆਂ ਦੇ ਵੀ ਲੱਗ ਜਾਂਦੀ ਸਪਲਾਈ ਤਾਂ ਚੱਲਦੀ ਹੈ ਟੈਂਪਰੇਚਰ ਵੱਧ ਗਿਆ ਸ਼ੀਸ਼ੇ ਲੱਗੇ ਹੋਏ ਨੇ ਫੋਕਸ ਬੀਮ ਬਣ ਰਹੇ ਨੇ ਲਾਈਟ ਨਾਲ ਆਪਾਂ ਇਹਨਾਂ ਨਾਲ ਸ਼ੀਸ਼ੇ ਦੇ ਨਾਲ ਉਹਦੀ ਮਚਣ ਲਾ ਲਾਂਦੇ ਤੇ ਹਰ ਇੱਕ ਚੀਜ਼ ਹਮ ਬੱਡੇ ਸ਼ੀਸ਼ੇ ਨੇ ਤੁੱਪ ਸਾਡੇ ਅਸੀਂ ਦਰਖਤਾਂ ਦੇ ਨਾਲ ਖੁੱਸੇ ਬਾਦ ਪੈ ਗਿਆ ਉਹ ਦੁਸ਼ਮਣੀ ਹੋ ਗਈ ਸਾਡੇ ਜੱਦੀ ਪੋਸ਼ਟੇ ਵੀ ਇਹ ਨਹੀਂ ਛੱਡਣੇ ਦਰਖਤ ਹੈ ਨਹੀਂ ਛਾਂ ਹੈ ਨਹੀਂ ਅੱਛਾ ਦੂਜੀ ਗੱਲ ਪਾਰਕਿੰਗ 'ਚ ਖੜੀਆਂ ਗੱਡੀਆਂ ਨੂੰ ਜਿਹੜੀਆਂ ਛੱਤੇਟ ਖੜਦੀਆਂ ਨੇ ਉਹਨਾਂ ਨੂੰ ਕਿੰਨੇ ਖਨਵਾ ਕਰਦੀ ਹੈ ਹਮ ਰਹਿ ਰਹੋ ਉੱਥੇ ਵੱਡਾ ਕਾਰਨ ਹੈਗੇ ਨੇ ਚੂਹੇ ਤਾਰਾ ਵੱੜਦਾ ਨੇ ਅੱਛਾ ਤਾਰਾ ਕੱਟਤੀਆਂ ਕਿਸੇ ਨਾ ਕਿਸੇ ਕਰਕੇ ਹਲੇ ਜਲ ਹੋ ਗਈ ਇਸ ਪਾਰਕਿੰਗ ਹੋ ਗਈ ਇਨਸੂਲੇਸ਼ਨ ਡੈਮੇਜ ਹੈ ਤਾਂ ਉਸ ਹਾਲਤ ਦੇ ਵਿੱਚ ਫਿਰ ਫੈਰ ਹੋ ਜਾਏਗੀ ਪਰ ਗਰਮੀ ਤੋਂ ਤਾਂ ਜਿਹੜੇ ਕਿ ਮਸ਼ੀਨ ਨੂੰ ਕੱਲਾ ਇਹ ਨਾ ਸਮਝੋ ਵੀ ਲੋਹਾ ਹੈ ਇਹਦਾ ਕੀ ਇਹਨੂੰ ਕੀ ਫਰਕ ਪੈਂਦਾ ਪੈਂਦਾ ਹਮ ਫਰਕ ਉਹਨੂੰ ਪਵੇ ਨਾ ਪਵੇ ਸੋਨੂੰ ਜਦੋਂ ਪਾਉਗਾ ਚੂਹੇ ਵੀ ਜਿਹੜੇ ਆ ਉਹ ਪੂਰੀ ਗੱਡੀ ਖਰਾਬ ਕਰ ਦਿੰਦੇ ਉਹ ਤਾਂ ਸ਼ੁਰੂ ਤੋਂ ਹੀ ਕਰਦੇ ਆ ਜੀ ਆਪਣਾ ਪਹਿਲਾ ਕੰਮ ਇਹ ਇਸ ਕਰਕੇ ਆ ਵੀ ਇਹਨਾਂ ਮਸ਼ੀਨਾਂ ਦੀ ਵਰਤੋਂ ਠੀਕ ਤਰੀਕਾ ਪਰ ਚੂਹਿਆਂ ਤੋਂ ਬਚਾ ਕਿੱਦਾਂ ਕੀਤਾ ਜਾ ਸਕਦਾ ਨਹੀਂ ਇਹ ਚੂਹਾ ਮੇਰਾ ਸਬਜੈਕਟ ਨਹੀਂ ਚੂਹਾ ਮੇਰੀ ਲਾਈਨ ਨਾਲ ਰਿਲੇਟਡ ਨਹੀਂ ਹੈ ਹੂੰ ਇਹਨੂੰ ਜੀਵ ਵਿਗਿਆਨੀ ਦੱਸਣਗੇ ਜਾਂ ਕੋਈ ਰਸਾਇਣਕ ਵਿਗਿਆਨੀ ਦੱਸਣਗੇ ਹੂੰ ਮੇਰਾ ਕੰਮ ਬੇਹਦੀ ਤਕਸੀਮਤ ਹੈ ਮੈਂ ਉਥੇ ਤੱਕ ਬੋਲ ਸਕਦਾ ਅਗਲਾ ਗੰਭੀਰ ਕਾਰਨ ਮੇਨੇ ਬਿਜਲੀ ਸ਼ਾਰਟ ਸਰਕਟ ਹੀ ਹੈ ਬਿਲਕੁਲ ਸ਼ਾਰਟ ਸਰਕਟ ਤਾਰਾਂ ਕਮਜ਼ੋਰ ਹੋ ਜਾਣੀਆਂ ਲੋਡ ਤੋਂ ਵੱਧ ਟੈਂਪਰੇਚਰ ਹੂੰ ਇਹ ਨਾ ਬਦਲੋ ਤੇ ਇੱਕ ਕਰੰਟ ਤੋਂ بچਾ ਹੋ ਸਕਦਾ ਜਾਂ ਕਰੰਟ ਦੀ ਫਰਸਟ ایڈ ਕੀ ਹੋ ਸਕਦੀ ਜੇ ਕਿਸੇ ਨੂੰ ਇੱਕਦਮ ਕਰੰਟ ਲੱਗਦਾ ਤੇ ਉਹਨੂੰ ਫਰਸਟ ایڈ ਕੀ ਦਿੱਤੀ ਜਾਵੇ ਫਰਸਟ ایڈ ਤਾਂ ਸਭ ਤੋਂ ਪਹਿਲਾਂ ਇਹ ਬੰਦ ਹੁੰਦਾ ਜੀ ਜਿਵੇਂ ਕਿਵੇਂ ਇਹ ਦੇਖੋ ਵੀ ਸਾਹ ਤਾਂ ਨਹੀਂ ਰੁਕ ਗਿਆ ਦਿਲ ਦੀ ਧੜਕਣ ਤਾਂ ਨਹੀਂ ਰੁਕ ਗਈ ਉਹਨੂੰ ਚਾਲੂ ਕਰਨ ਦੀ ਕੋਸ਼ਿਸ਼ ਕਰੋ ਨੱਕ ਲਈ ਸਾਹ ਦੇ ਕੇ ਦੁਬਾਰਾ ਦਬਾ ਦਬਾ ਕੇ ਦਿਲ ਦੀ ਧੜਕਣ ਚਾਲੂ ਹੋ ਗਈ ਕਿਉਂਕਿ ਬਲੱਡ ਅੱਧੇ ਪੌਣੇ ਮਿੰਟ ਵਾਸਤੇ ਵੀ ਰੁਕ ਗਿਆ ਤਾਂ ਕੈਮੀਕਲ ਰਿਐਕਸ਼ਨ ਸ਼ੁਰੂ ਹੋ ਜੂਗੀ। ਪਹਿਲਾ ਬਲੱਡ ਦਾ ਸਰਕਲ ਬਣੇ, ਹਵਾ ਦਾ ਸਰਕਲ ਬਣੇ, ਆਕਸੀਜਨ ਦਾ ਬਰੇਲ ਨੂੰ ਆਕਸੀਜਨ ਆ ਜੇ। ਉਸ ਤੋਂ ਬਾਅਦ ਤਾਂ ਤੁਰਤੋ ਫੁਰਤੀ ਲੈ ਕੇ ਉਹਨੂੰ ਹਸਪਤਾਲ ਪਹੁੰਚੋ। ਬਸ ਸਭ ਤੋਂ ਵੱਡੀ ਗੱਲ ਇਹ ਦੋ ਵਾਰ ਫਾਸਟ ਰੇਟ ਤੇ ਤੁਸੀਂ ਕੁਝ ਨਹੀਂ ਕਰ ਸਕਦੇ। ਹੂੰ ਇਹ ਸਭ ਤੋਂ ਮੈਂ ਕਰ। ਕਰੰਟ ਲੱਗਣ ਤੋਂ ਕਿੱਦਾਂ ਬਚਾ ਸਕੋ? ਦੇਖੋ ਕਰੰਟ ਦੋ ਕੰਮ ਨੇ। करंट ਲੱਗਣ ਤੋਂ ਬਚਾ ਕਿਵੇਂ ਹੋ ਸਕਦਾ ਜੇ கரੰਟ ਲੱਗ ਗਿਆ ਤਾਂ ਬਚਾ ਕੇ ਵੇਖ। ਬਚਾ ਗਿਆ। ਫਸਟ ਸਟੇਜ। ਦੋ ਪਾਰਟ। ਫਸਟ ਸਟੇਜ। ਫਸਟ ਸਟੇਜ ਦੀ ਹੈ ਵੀ ਦਿਲ ਦੀ ਧੜਕਣ ਚੱਲਣੀ ਜ਼ਰੂਰੀ ਹੈ ਪੇਸ਼ੈਂਟ ਦੀ। ਤੇ ਸਾਹ ਆਉਣਾ ਜ਼ਰੂਰੀ ਹੈ। ਹੂੰ। ਜਿਹੜਾ ਸਾਡੇ ਕਾਮ ਕਾਲ ਤੇਰਾ ਮਿੱਟੀ ਤੇ ਦੱਬ ਦੇ ਗੋਹੇ ਤੇ ਦੱਬ ਦੇ ਉਹ ਬਕਵਾਸ ਬਾਜੀਆ ਭਰਾਵੋ ਜੇ ਕਿਸੇ ਨੇ ਬਚਣਾ ਹੋਇਆ ਤਾਂ ਵੀ ਮੰਨ। ਠੀਕ ਹੈ ਨਾ ਕਿਸੇ ਦਾ ਨੁਕਸਾਨ ਹੀ ਘੱਟਦੀ ਉਹ ਹੁਣ ਉੱਠ ਕੇ ਸੋਸ਼ਲ ਮੀਡੀਆ ਤੇ ਕਹਿੰਦਾ ਵੀ ਮੈਨੂੰ ਮਿੱਟੀ 'ਤੇ ਦੱਬਿਆ ਤੇ ਮੈਂ ਤਾਂ ਬਚ ਗਿਆ। ਕੋਈ ਵਿਗਿਆਨਕ ਕਾਰਨ ਹੈ ਕਿਸੇ ਕੋਲੇ ਕੋਈ ਨਹੀਂ ਹੈ ਮਨਾਂ ਜੇ ਨੋ ਕਰੰਟ ਲੱਗਦਾ ਕਹਿੰਦਾ ਮਿੱਟੀ 'ਚ ਦਬ ਦੋ ਉਹ ਨੁਕਸਾਨ ਦਾ ਨਹੀਂ ਦੇਖੋ ਜ਼ਿੰਦਗੀ ਤੇ ਐਕਸਪੈਰੀਮੈਂਟ ਨਹੀਂ ਹੋ ਸਕਦੇ ਉਹ ਕੰਮ ਕਰੋ ਜਿਹੜਾ ਵਿਗਿਆਨਕ ਤੌਰ ਤੇ ਪ੍ਰੂਵ ਹੈ ਕਈ ਕਹਿੰਦੇ ਨੇ ਇਹਨੂੰ ਮਿੱਟੀ 'ਚ ਦਬ ਦੋ ਇਹਦੇ ਸਰੀਰ ਦਾ ਕਰੰਟ ਥੱਲੇ ਵਗ ਜੂ ਕਰੰਟ ਹੁਣ ਖੜਾ ਜਾ ਰ ਉਥੇ ਲੱਗ ਕੇ ਹਟ ਗਿਆ ਹਟ ਗਿਆ ਉਹਦੇ ਨਾਲ ਕੋਈ ਫਰਕ ਨਹੀਂ ਹੈ ਕੋਈ ਸਰੀਰ ਚਾਰਜ ਨਹੀਂ ਹੁੰਦਾ ਬਿਜਲੀ ਸਾਡੇ ਸਰੀਰ ਤੇ ਇਸ ਟਾਈਮ ਵੀ ਮੌਜੂਦ ਹੈ